ਇਸ ਵੇਲੇ ਬਸਤੀ ਦਾਨਿਸ਼ਮੰਦਾ ਖੜੋਤੇ ਆ। ਵਿਕਾਸ ਨਾਂ ਦਾ 17 ਵਰਿਆਂ ਦਾ ਇੱਕ ਨੌਜਵਾਨ ਮੌਤ ਦੀ ਘਾਟ ਉਤਾਰ ਦਿੱਤਾ ਜਾਂਦਾ ਜਾਂ ਕਹਿ ਦਈਏ ਕਿ ਉਸ ਦਾ ਕਤਲ ਕਰ ਦਿੱਤਾ ਜਾਂਦਾ। ਦੇਰ ਰਾਤ ਘਟਨਾ ਵਾਪਰੀ ਹੈ ਔਰ ਜਿਸ ਅਵਸਥਾ ਦੇ ਵਿੱਚ ਉਸ ਦਾ ਕਤਲ ਕੀਤਾ ਗਿਆ, ਉਹ ਹੁਣ ਤੱਕ ਸਾਰਿਆਂ ਨੇ ਵੇਖਿਆ, ਵਾਚਿਆ। ਜਾਣਕਾਰੀ ਮੁਤਾਬਕ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ ਔਰ ਅੱਜ ਹੁਣ ਉਸ ਦਾ ਸੰਸਕਾਰ ਹੋ ਕੇ ਹਟਿਆ ਔਰ ਇੱਥੇ ਮੌਜੂਦ ਲੋਕਾਂ ਨੇ ਜਿਸ ਤਰ੍ਹਾਂ ਵਿਰਲਾਪ ਕੀਤਾ, ਉਹਨਾਂ ਨੇ ਗੰਭੀਰ ਇਲਜ਼ਾਮ ਵੀ ਲਗਾਏ ਨੇ। ਵਿਕਾਸ ਦਾ ਕਤਲ ਕਿਵੇਂ ਕੀਤਾ ਗਿਆ, ਉਸ ਨੂੰ ਲੈ ਕੇ ਵੀ ਆਪਣੇ ਆਪ ਦੇ ਵਿੱਚ ਇੱਕ ਪਰਸਪੈਕਟਿਵ ਨਜ਼ਰ ਆ ਰਹੇ ਹੈ। ਔਰ ਵੱਡੀ ਗੱਲ ਇਹ ਹੈ ਕਿ ਹੁਣ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜਿਸ ਨੇ ਕਥਿਤ ਤੌਰ ਤੇ ਉਸ ਨੌਜਵਾਨ ਦਾ ਕਤਲ ਕੀਤਾ, ਉਸ ਨੇ ਕਥਿਤ ਤੌਰ ਤੇ ਇੱਕ ਧਮਕੀ ਦਿੱਤੀ ਹੈ ਉਸ ਔਰਤ ਨੂੰ ਜਿਸ ਔਰਤ ਦੇ ਘਰ ਵਿਕਾਸ ਪਾਣੀ ਮੰਗਣ ਆਇਆ ਸੀ। ਹੁਣ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਕੰਟਰੋਵਰਸੀ ਹੈ, ਕਨਸਪੀਰੇਸੀ ਹੈ, ਪਰ ਹੁਣ ਇਹ ਕਿੱਧਰ ਵੱਲ ਨੂੰ ਜਾ ਕੇ ਨਿਬੜੂਗੀ, ਸਵਾਲ ਇਹ ਹੈ। ਪੁਲਿਸ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ, ਪੁਲਿਸ ਨੂੰ ਜਵਾਬ ਦੇਣ ਵਾਸਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ। ਵੱਡੀ ਗੱਲ ਇਹ ਹੈ ਕਿ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਜਵਾਬ ਦੇਣ ਵਾਸਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਆ। ਇਸ ਵੇਲੇ ਉਸ ਨੌਜਵਾਨ ਨੂੰ, 17 ਵਰਿਆਂ ਦੇ ਵਿਕਾਸ ਨੂੰ, ਉਸ ਦਾ ਸੰਸਕਾਰ ਕੀਤਾ ਗਿਆ, ਉਸ ਨੂੰ ਕ੍ਰਿਮੇਟ ਕੀਤਾ ਗਿਆ ਤੇ ਉੱਥੇ ਹੀ ਅਸੀਂ ਖੜੋਤੇ ਹੋਏ ਹਾਂ। ਬਸਤੀ ਦਾਨਿਸ਼ਮੰਦਾ ਜਲੰਧਰ ਦੇ ਵਿੱਚ ਇਹ ਸ਼ਮਸ਼ਾਨ ਘਾਟ ਹੈ ਜਿੱਥੇ ਉਸ ਦਾ ਸੰਸਕਾਰ ਕੀਤਾ ਗਿਆ। ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਪਰ ਇਹਦੇ ਦਰਮਿਆਨ ਜੋ ਬਿਆਨਬਾਜ਼ੀ, ਜੋ ਤਕਰੀਰਾਂ ਹੁਣ ਕੱਸੀਆਂ ਗਈਆਂ ਨੇ, ਆਓ ਉਹਨਾਂ ਤੇ ਨਜ਼ਰ ਮਾਰਦੇ।
देखिए, सिस्टम के फेल्योर की बातें तो बहुत समय से हो रही हैं कि punjab सरकार है जो जिस वादे से लोगों में आई थी और कुछ दिन पहले ही जो उपचुनाव तरन तारण में हुआ, aam admi party के जो चीफ है अरविंद केजरीवाल ने ये बात कही कि एक हफ्ते में हम गैंगस्टरवाद है जो ख़त्म कर देंगे। आज तरन तारण का चुनाव हुए भी कई हफ्ते बीत गए। सरकार सिर्फ चुनावी वादे करती है और ग्राउंड ज़ीरो के ऊपर जो रियलिटी है वो बिल्कुल अलग है। ये अकेले विकास के कत्ल की बात नहीं है, अनेकों विकास रोज़ कत्ल हो रहे हैं punjab में, जिसकी वजह, सबसे बड़ी वजह बेरोजगारी, नशा और नौजवानों को एक अच्छा विज़न ना दे पाना, जिसमें आज punjab सरकार की जो फेलियर है ये साबित हो रहा है।
शीतल अंगुराल के भतीजे थे ये और इन्होंने भी कहा है कि नशेड़ियों द्वारा ही ये जो वारदात को अंजाम दिया और जिसका नाम आ रहा है आरोपी का, उस पर मामला तो पुलिस ने दर्ज कर लिया, उसमें पहले भी मामले दर्ज हैं, तो लग रहा है कि कहीं ना कहीं कानून जो है ऐसे अपराधियों को
देखिए, अपराधियों को सज़ा देना तो सरकार का काम है, पर अपराधी ना बने नौजवानों को सही रास्ता दिखाना भी सरकार का काम है। क्या Bhagwant Mann जी ये बताएंगे कि punjab के नौजवानों को किस दिशा की ओर लेके जा रहे हैं? सो आज का जो नौजवान है उसकी पहल बन चुकी है नशा बंदूक और जो गैंगस्टरवाद है। सो पंजाब सरकार को नौजवानों को अच्छा विज़न देना होगा। लच्छेदार भाषण से बात नहीं बनेगी, प्रैक्टिकल होना पड़ेगा, ताही ये जो हालात हैं पंजाब के बदले जा सकेंगे।
ਪਰ ਕੀ ਲੱਗਦਾ ਕਿ 17 ਸਾਲ ਦਾ ਇਹ ਨੌਜਵਾਨ, ਪੇਰੈਂਟਸ ਦੇ ਕਹਿਣ ਮੁਤਾਬਕ ਬੱਚੇ ਦੇ ਕਿਸੇ ਨਾਲ ਵਾਦ ਵਿਵਾਦ ਵੀ ਨਹੀਂ ਸੀ, ਕੋਈ ਦੁਸ਼ਮਣੀ ਵੀ ਨਹੀਂ ਸੀ, ਪਰ ਜਿਸ ਮੁੰਡੇ ਦੇ ਵੱਲੋਂ ਕਤਲ ਕੀਤਾ ਗਿਆ ਉਹ aam admi party ਨਾਲ ਵੀ ਸੰਬੰਧਿਤ ਹੈ ਔਰ ਉਹਦੇ ਤੇ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਦਰਜ ਨੇ। ਫਿਰ ਇਹੋ ਜਿਹੇ ਬੰਦੇ ਨੂੰ ਇੱਕ ਤਾਂ ਪਾਰਟੀ ਦੇ ਵਿੱਚ ਅਹੁਦਾ ਦੇਣਾ, ਦੂਜੀ ਗੱਲ ਇਹ ਵੀ ਇਹੋ ਜਿਹੇ ਬੰਦੇ ਦਾ ਸ਼ਰੇਆਮ ਘੁੰਮਣਾ ਕਿੰਨਾ ਕੁ ਘਾਤਕ ਲੱਗਦਾ ਤੁਹਾਨੂੰ?
ਪਹਿਲਾਂ ਪੁਲਿਸ ਵਾਲੇ ਨੂੰ ਚੁੱਕਿਆ।
ਦੇਖੋ, ਮੇਰਾ ਤੇ ਮੰਨਣਾ ਹੈ, ਸਭ ਨਾਲੋਂ ਦੇਖੋ ਬਿਮਾਰੀ ਹੈ ਜਿਹੜੀ, ਉਹਦੀ ਜੜ ਕਿੱਥੇ ਹੈ? ਬਿਮਾਰੀ ਦੀ ਜੜ ਹੈਗੀ ਬੇਰੋਜ਼ਗਾਰੀ। ਨੌਜਵਾਨਾਂ ਨੂੰ ਸਹੀ ਵਿਜ਼ਨ, ਸਹੀ ਦਿਸ਼ਾ ਦੇਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਅੱਜ ਸਰਕਾਰ ਨੌਜਵਾਨਾਂ ਲਈ ਕਿਹੜੇ ਨਵੇਂ ਆਪਸ਼ਨ ਲੈ ਕੇ ਆ ਰਹੀ ਹੈ? ਨੌਜਵਾਨਾਂ ਨੂੰ ਕੋਈ ਆਸ ਨਹੀਂ ਹੈ ਸਰਕਾਰ ਤੋਂ। ਅੱਜ ਨੌਜਵਾਨਾਂ ਦੀ ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲ ਹੈ, ਉਹ ਜਾਂ ਤਾਂ ਨਸ਼ਾ ਬਣ ਚੁੱਕੀ ਹੈ ਜਾਂ ਹਥਿਆਰ ਇਲੀਗਲ ਆਪਣੇ ਕੋਲ ਰੱਖਣਾ, ਤਾਂ ਕਿ ਇੱਕ ਜਿਹੜੀ ਫੋੜਬਾਜੀ ਹੈ ਜਿਹੜੀ, ਇਹਨੂੰ ਗਲੋਰੀਫਾਈ ਕੀਤਾ ਜਾ ਰਿਹਾ ਗੈਂਗਸਟਰਵਾਦ ਨੂੰ ਵੀ। ਸੋ ਮੈਂ ਸਮਝਦਾ ਕਿ ਗੈਂਗਸਟਰਵਾਦ ਨੂੰ ਗਲੋਰੀਫਾਈ ਕਰਨ ਦੀ ਬਜਾਏ ਜਿਹੜੇ ਗੈਂਗਸਟਰ ਪੁਲਿਸ ਪਕੜਦੀ ਆ, ਉਹਨਾਂ ਨੂੰ ਸੜਕਾਂ ਦੇ ਉੱਤੇ ਜਿਹੜਾ ਨੰਗੇ ਕਰਨਾ ਚਾਹੀਦਾ, ਤਾਂ ਕਿ ਜਿਹੜੇ ਨੌਜਵਾਨ ਆ ਉਹਨਾਂ ਨੂੰ ਪਤਾ ਚੱਲ ਸਕੇ ਕਿ ਇਹਨਾਂ ਗੈਂਗਸਟਰਾਂ ਦਾ ਜਿਹੜਾ ਅੰਤ ਆ ਉਹ ਕਿਸ ਤਰੀਕੇ ਨਾਲ ਹੁੰਦਾ।
ਰਿੰਕੂ ਜੀ, ਜਿੱਦਾਂ ਜਿੱਦਾਂ ਕਾਲੂ ਦੇ ਉੱਤੇ ਪਰਚਾ ਦਰਜ ਹੋ ਚੁੱਕਾ, ਇਹ ਵੀ ਪਤਾ ਲੱਗਾ ਕਾਲੂ ਇਸ ਟਾਈਮ ਬਸਤੀਆਂ ਦੇ ਵਿੱਚ ਘੁੰਮਦਾ ਪਿਆ, ਕਿਸੇ ਜਨਾਨੀ ਨੂੰ ਧਮਕਾ ਕੇ ਗਿਆ।
ਦੇਖੋ, ਗੱਲ ਹੈ ਕਿ ਇਹ ਤਾਂ ਪੁਲਿਸ ਪਾਰਟ ਹੈ, ਜਿਹਨੇ ਕਤਲ ਕੀਤਾ, ਜਿਹਦੇ ਤੇ ਪਰਚਾ ਦਰਜ ਹੋਇਆ, ਉਹ ਅੱਜ ਨਹੀਂ ਕੱਲ੍ਹ ਉਹਨੇ ਫੜੇ ਜਾਣਾ। ਪਰ ਮਾਮਲਾ ਇੱਥੇ ਮੁੱਕਦਾ ਨਹੀਂ ਹੈ ਕਿ ਦੁਬਾਰਾ ਵਿਕਾਸ ਵਰਗੇ ਨੌਜਵਾਨ ਜਿਹੜੇ ਕਤਲ ਨਾ ਹੋਣ, ਇਹਦੇ ਲਈ ਸਰਕਾਰ ਕੀ ਪਹਿਲ ਕਰ ਰਹੀ ਹੈ, ਇਹਦੇ ਤੇ ਮੁੱਖ ਮੰਤਰੀ ਸਾਹਿਬ ਨੂੰ ਔਰ ਡੀਜੀਪੀ ਨੂੰ ਜਵਾਬ ਦੇਣਾ ਹੋਏਗਾ।
कोई भी आपसे रंजिश नहीं थी, किसी से कोई लड़ाई झगड़ा आज तक किसी को, आज तक साथ वाले घर वाले को कभी नहीं बोला विकास। 16 साल के लड़के, 17 साल के लड़की क्या दुश्मनी होगी किसी से? 16 और 17 साल के लड़के को तो अपने घर का नहीं पता होता पूरा, परिवार में कैसे मिलना जुलना है, रिश्तेदारों में कैसे जाना है। ਪਰ ਮੈਂ ਰਾਜਨੀਤੀ ਤੌਰ ਤੇ ਨਹੀਂ ਅੱਜ ਬੋਲੂੰਗਾ। ਜਿੰਨੇ ਵੀ ਮੇਰੇ ਦੋਸਤ ਇੱਥੇ ਤੁਸੀਂ ਮੀਡੀਆ ਦੇ ਮਾਧਿਅਮ ਨਾਲ ਆਏ ਹੋ, ਮੈਂ ਕਤਲ ਦੀ ਸੱਚਾਈ ਪੁੱਛਣਾ ਚਾਹੁੰਦਾ, ਕਤਲ ਦੀ ਵਜ੍ਹਾ ਕੀ ਹੈ? ਅਗਰ ਰਾਜਨੀਤੀ ਮੈਂ ਕਰਨੀ ਹੁੰਦੀ ਤੇ ਮੈਂ ਸੰਸਕਾਰ ਨਾ ਕਰਦਾ, ਸਾਰੇ ਲੋਕ ਲੈ ਕੇ ਮੈਂ ਸੜਕਾਂ ਤੇ ਚੱਲਦਾ। ਨਹੀਂ, ਮੈਂ ਪੁਲਿਸ ਨੂੰ ਇਹ ਬੇਨਤੀ ਕਰ ਰਿਹਾ, ਸਰਕਾਰ ਨੂੰ ਬੇਨਤੀ ਕਰ ਰਿਹਾ ਕਿ ਇਹ ਮੇਰਾ ਪਰਿਵਾਰ ਹੈ, ਬਸਤੀ ਦਾਨਿਸ਼ਮੰਦਾ, ਇਹ ਮੇਰਾ ਹਲਕਾ, ਮੇਰਾ ਪਰਿਵਾਰ ਹੈ। ਪਰ ਮੈਨੂੰ ਦੁੱਖ ਇੱਕੋ ਗੱਲ ਦਾ ਕਿ ਜਦ ਅਸੀਂ ਕਿਸੇ ਨੂੰ ਪਾਰਟੀ ਜੁਆਇਨ ਕਰਾਉਂਦੇ, ਕਿਸੇ ਲੋਕਾਂ ਨੂੰ ਪਾਰਟੀ 'ਚ ਲੈ ਕੇ ਆਉਂਦੇ ਆ, ਉਦੋਂ ਉਹਦੇ ਵੈਰੀਫਾਈ ਨਹੀਂ ਕੀਤਾ ਜਾਂਦਾ ਕਿ ਜਿਹੜਾ ਅਨਪੜ੍ਹ ਬੱਚਾ ਨਾ ਪੜ੍ਹਿਆ, ਉਹਨਾਂ ਨੂੰ ਕਾਲਜਾਂ ਦੇ ਪ੍ਰਧਾਨ, aam admi party ਦੇ ਇਸ ਇਲਾਕੇ ਦੇ ਮੁਖੀਆ ਸਰੋਪੇ ਪਾਉਂਦੇ 21 ਅਗਸਤ 2025 ਨੂੰ।
21 ਅਗਸਤ ਨੂੰ ਦੁਪਹਿਰ ਨੂੰ ਕਾਲਜ ਜਦੋਂ ਸਰੋਪੇ ਪੈਣ ਤੋਂ ਬਾਅਦ ਕਾਲਜ ਦੇ ਵਿੱਚ ਵੀ ਉਹ ਕਿਰਪਾਨਾਂ ਚਲਾਉਂਦਾ ਹੈ, ਗੁੰਡਾਗਰਦੀ ਕਰਦਾ ਹੈ। ਔਰ ਤੋਂ ਬਾਅਦ ਉਹਦਾ ਇੰਨਾ ਹੌਸਲਾ ਬਣ ਜਾਂਦਾ ਕਿ ਮੈਨੂੰ ਅੱਜ ਆਮ ਆਦਮੀ ਦਾ ਪੱਟਾ ਮੇਰੇ ਗਲ 'ਚ ਪੈ ਗਿਆ। ਜਲੰਧਰ ਪੁਲਿਸ ਬਸਤੀ ਬਾਬਾ ਖੇਲ ਦੀ ਪੁਲਿਸ ਦੇ ਉੱਤੇ ਉਹ ਹਮਲਾ ਕਰਦਾ 2-4 ਦਿਨਾਂ ਬਾਅਦ ਤੇ ਜੇਲ੍ਹ ਤੋਂ ਛੁੱਟ ਗਿਆ। ਅੱਜ ਉਹਨੇ ਕਤਲ ਕਰਤਾ ਆਗੇ ਬਾਅਦ।
अच्छा, पुलिस द्वारा मामला तो दर्ज किया गया है, लग रहा है कि इंसाफ मिल पाएगा?
ਸ਼ੀਤਲ ਜੀ, ਉੱਥੇ ਦੀ
और ये किस पार्टी से बिलोंग करता है, ये भी बता दें।
ये aam admi party का कोई वाइस प्रेसिडेंट है, मैंने जो बता रहा हूँ आपको। इसको 21 अगस्त को ਇਸ ਖੇਤਰ ਦੇ ਜਿਹੜੇ ਲੀਡਰ ਹੈ, ਉਹਨਾਂ ਦੇ ਪਰਿਵਾਰ ਦੇ ਜਿਹੜੇ ਸਦੱਸਿਆ ਹੈ ਔਰ ਇਸ ਇਲਾਕੇ ਦੇ ਜਿਹੜੇ ਕਾਉਂਸਲਰ ਹੈ, ਉਹਨਾਂ ਨੇ ਸਰੋਪੇ ਪਾਏ ਸੀ, ਜਿਹਦੀ ਫੋਟੋ ਮੈਂ ਦੇ ਚੁੱਕਾ ਹਾਂ, ਸਾਰੇ ਐਵੀਡੈਂਸ ਮੇਰੇ ਕੋਲ ਹੈ।
ਕਰਦਾ। ਹੈਲੋ, ਹੈਲੋ, ਹੈਲੋ।
ਸਿਰਫ ਮੈਂ ਪੁਲਿਸ ਦੇ ਵੱਲ ਦੇਖ ਰਿਹਾ ਕਿ ਮੈਂ ਰਾਜਨੀਤੀ ਨਹੀਂ ਕਰਨਾ ਚਾਹੁੰਦਾ।
ਟੁੱਟ ਗਿਆ।
ਜੇ ਪੁਲਿਸ ਇਨਸਾਫ ਦਿੰਦੀ ਹੈ ਮੈਨੂੰ ਤੇ ਮੈਂ ਆਪਣੇ ਹਲਕੇ ਨੂੰ ਇਨਸਾਫ ਦੇ ਸਕਦਾ।
ਕਿਸੇ ਹੋਰ ਦਾ ਕਨੈਕਟ ਹੈ ਇਹਦੇ।
ਤੇ ਅੱਜ ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਿਹਾ ਕਿ ਜੇ ਮੈਂ ਆਪਣੇ ਪਰਿਵਾਰ ਦਾ ਬੱਚਾ ਨਹੀਂ ਬਚਾ ਸਕਿਆ ਤੇ ਮੈਂ ਜਲੰਧਰ ਵੈਸਟ ਦੇ ਲੋਕਾਂ ਦੀ ਰੱਖਿਆ ਕੀ ਕਰਾਂਗਾ?
ਸ਼ੀਤਲ ਜੀ, ਜਿਹੜੀ
कुछ पता लगा कि घटना की
ਸਰਕਾਰ ਨਾਲ ਜੁੜੇ ਰਹੇ ਹੋ,
ਉੱਥੇ
वजह क्या थी?
ਸਰਕਾਰੀ ਕਿਸੇ ਅਧਿਕਾਰੀ ਦਾ ਲੱਗੀ ਗੱਲਬਾਤ ਹੋਈ ਹੋਵੇ ਕਿ ਇੰਨੀ ਮੰਦਭਾਗੀ ਘਟਨਾ?
ਹਜੇ ਤੱਕ ਤੇ ਸਰਕਾਰੀ ਕਿਸੇ ਨੇ ਕੀ ਆਣਾ, ਤੁਸੀਂ ਦੇਖੀ ਦਿਓ ਸਰਕਾਰ ਦਾ, ਜੇ ਸਰਕਾਰ ਦਾ ਕੋਈ ਦੁੱਖ ਹੁੰਦਾ, ਸਰਕਾਰ ਵਾਲੇ ਇਸ ਪਰਿਵਾਰ ਨਾਲ ਰਾਜਨੀਤੀ ਤੌਰ ਤੇ ਮੇਰੀ ਕਿਸੇ ਨਾਲ ਮਤਭੇਦ ਹੋ ਸਕਦੇ ਆ, ਪਰ ਸਮਾਜਿਕ ਤੌਰ ਤੇ ਅਸੀਂ ਲੋਕ ਇਕੱਠੇ ਆ।
Hello, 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 hello. ਇਹ ਹੁਣ ਕਿਸੇ ਹੋਰ ਦਾ ਕਨੈਕਟ ਹੋ
ਸਮਾਜਿਕ ਤੌਰ ਤੇ ਅਗਰ ਅੱਜ ਚਾਹੀਦਾ ਸੀ ਜੇ ਸਰਕਾਰ ਨੂੰ, ਅੱਜ ਬੜੇ ਪੰਜਾਬ ਦੇ ਹਰ ਇੱਕ ਕੋਨੇ ਤੋਂ ਫੋਨ ਆ ਰਹੇ ਆ ਜਿਨ੍ਹਾਂ ਲੋਕਾਂ ਨਾਲ ਮੇਰਾ ਪਿਆਰ ਹੈ ਤੁਹਾਡੇ ਮਾਧਿਅਮ ਦੇ ਨਾਲ, ਪਰ ਮੈਨੂੰ ਇੱਕੋ ਹੀ ਚੀਜ਼ ਦਾ ਇਨਸਾਫ ਚਾਹੀਦਾ। ਮੈਂ ਨਹੀਂ ਅਜੇ ਬੋਲਣਾ।
सर, कुछ वजह आई सामने, वजह?
ਵਿਕਾਸ ਨੂੰ ਜਿਹਨੇ ਪਾਣੀ ਪਿਲਾਇਆ ਸੀ, ਜਿਹੜੇ ਘਰ ਵਾਲਿਆਂ ਨੂੰ, ਉਹ ਦੱਸ ਰਹੇ ਨੇ, ਕਹਿੰਦੇ ਕਿ ਲੜਕਾ ਬਾਅਦ ਵਿੱਚ ਫਿਰ ਦੁਬਾਰਾ ਤੋਂ ਆਇਆ, ਧਮਕੀ ਦੇ ਕੇ ਗਿਆ ਕਿ ਜੇਕਰ ਬਾਅਦ ਚੋਂ ਆਇਆ।
ਬਾਅਦ ਚੋਂ ਨਹੀਂ ਆਇਆ, ਬਾਅਦ ਦੇ ਵਿੱਚ ਕੱਲ ਦੀ ਗੱਲ ਹੈ। ਮੈਂ ਹੁਣੇ ਸ਼ਮਸ਼ਾਨ ਘਾਟ ਜਦੋਂ ਹੀ ਵਿਕਾਸ ਦੀ ਬੋਡੀ ਲੈ ਕੇ ਅਸੀਂ ਐਂਟਰ ਹੋਏ ਆ, ਉਹ ਲੇਡੀਜ਼ ਦਾ ਮੈਨੂੰ ਫੋਨ ਆਇਆ ਕਿ ਮੇਰੇ ਘਰ ਦੇ ਬਾਹਰ ਆ ਕੇ ਕਾਲੂ ਗਾਲਾਂ ਕੱਢ ਕੇ ਜਾ ਰਿਹਾ, ਕਹਿ ਰਿਹਾ ਕਿ ਤੁਹਾਡੀ ਕੁੜੀਆਂ ਰਾਤ ਨੂੰ ਮਾਰ ਦੇਣੀ।
ਉਹਨਾਂ ਕਿਹਾ ਕਿ ਬੀਤੀ ਰਾਤ ਵੀ,
ਜਸਟ 20 ਮਿੰਟ ਪੁਰਾਣੀ ਗੱਲ ਕਰ ਰਿਹਾ ਮੈਂ, 20 ਮਿੰਟ ਪੁਰਾਣੀ, ਤੇ ਪੁਲਿਸ ਕਹਿ ਰਹੀ ਦੋਸ਼ੀ ਲੱਭ ਨਹੀਂ ਰਹੇ, ਤੇ 20 ਮਿੰਟ ਪਹਿਲੇ ਜਿਸ ਘਟਨਾ ਤੇ ਉਹਨੇ ਕਤਲ ਕੀਤਾ ਕੱਲ, ਉਸ ਘਟਨਾ ਤੇ ਖੜੇ ਹੋ ਕੇ ਉਸ ਪਰਿਵਾਰ ਨੂੰ ਧਮਕੀਆਂ ਦੇ ਕੇ ਗਿਆ ਹੁਣ।
ਪਰ ਉਸ ਇਲਾਕੇ 'ਚ ਸੀਸੀਟੀਵੀ ਵੀ ਨਹੀਂ ਆ।
लग रहा है कि पुलिस लाइट ले रही है इस मामले को।
ਕੋਈ ਨਹੀਂ, ਲਾਈਟ ਲੈ ਲੈਣ ਮੈਨੂੰ, ਫਿਰ ਮੈਂ ਆਪਣੇ ਰਸਤੇ ਤੇ ਉਤਰ ਜਾਵਾਂਗਾ। ਸਾਰਾ ਲੋਕ ਮੇਰੇ ਨਾਲ ਹੈ, ਮੇਰਾ ਪਰਿਵਾਰ ਮੇਰੇ ਨਾਲ ਹੈ। ਮੈਂ ਚਾਹੁੰਦਾ ਨਹੀਂ ਰਾਜਨੀਤੀ ਕਰਨਾ। ਮੈਂ ਬਾਰ-ਬਾਰ ਮੀਡੀਆ ਦੇ ਮਾਧਿਅਮ ਨਾਲ ਕਹਿ ਰਿਹਾ, ਸਰਕਾਰ ਨੂੰ ਵੀ ਕਹਿ ਰਿਹਾ, ਪੁਲਿਸ ਨੂੰ ਵੀ ਕਹਿ ਰਿਹਾ ਕਿ ਤੁਹਾਡੀ ਨਲਾਇਕੀ ਹੈ, ਤੁਹਾਡੀ ਫੇਲੀਅਰ ਹੈ, ਆਪਣਾ ਫੇਲੀਅਰ ਲੱਭੋ, ਮੈਨੂੰ ਮਜਬੂਰ ਨਾ ਕਰੋ ਸੜਕਾਂ ਤੇ ਉਤਰਨ ਦੇ ਲਈ।
तो जहाँ वारदात को अंजाम दिया, वहाँ क्या सीसीटीवी कैमरेस वगैरह है?
एक्चुअली वो गरीब एरिया, मेरे लोग यहाँ पे बहुत मेहनत वाले लोग हैं, उनके घर का अपना गुजारा मुश्किल होता है, वो कैमरे कहाँ से लगाएंगे? कोई 1.5 मरले, कोई 1 मरले, कोई 2 मरले में रहता है, किसी के पास रहने की छत नहीं है, तो लोग कैमरे कहाँ लगाएंगे? वो लोग इतने परेशान हैं, गली में नशा कहाँ से आता है? मैं एक बताना चाहता हूँ, मेरा जन्म उसी गली में हुआ है, ਮੈਂ ਉੱਥੇ ਦਾ ਜੰਮਪਲ ਹੈ। ਮੈਂ 17 ਸਾਲ ਦੀ ਉਮਰ ਚੋਂ ਘਰ ਛੱਡ ਕੇ ਆਇਆ ਸੀ, ਅੱਜ ਮੇਰੀ ਉਮਰ 42 ਸਾਲ ਦੀ ਹੈ। ਜਿਨ੍ਹਾਂ ਲੋਕਾਂ ਨੇ ਮੈਨੂੰ ਪਾਲਿਆ, ਜਿਨ੍ਹਾਂ ਨੇ ਮੈਨੂੰ ਵੱਡਾ ਕੀਤਾ, ਜਿਨ੍ਹਾਂ ਲੋਕਾਂ ਨੂੰ ਮੈਂ ਦੇਖ ਰਿਹਾ ਖੇਲਦੇ, ਅੱਜ ਵੱਡੇ ਹੋ ਰਹੇ ਆ। ਜਿਨ੍ਹਾਂ ਲੋਕਾਂ ਨੂੰ ਮੈਂ ਆਪਣੇ ਉਹ ਦੇਖ ਰਿਹਾ ਕਿ ਮੇਰੇ ਭਤੀਜੇ ਆ, ਮੇਰੇ ਬੱਚਿਆਂ ਦੇ ਰੂਪ ਦੇ ਵਿੱਚ ਦੇਖ ਰਿਹਾ, ਅੱਜ ਦੋਨੋਂ ਹੀ ਪੀੜ੍ਹੀਆਂ ਨਸ਼ੇ ਦੇ ਰੂਪ 'ਚ ਦਿਖਾਈ ਦੇ ਰਹੀਆਂ ਮੈਨੂੰ।
ਤੁਸੀਂ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕਰ ਰਹੇ ਹੋ, ਜਦੋਂ ਇਸ ਚੀਜ਼ ਨੂੰ ਲੈ ਕੇ ਤੁਸੀਂ ਸਰਕਾਰ ਨਾਲ ਸੀਗੇ, ਗੱਲਬਾਤ ਹੋਈ ਕਿ ਨਸ਼ਾ ਖਤਮ ਕੀਤਾ ਹੋ ਸਕਦਾ, ਕਿਉਂਕਿ ਤੁਹਾਡਾ ਆਪਣਾ ਹਲਕਾ ਹੈ, ਤੁਸੀਂ ਇਹਨੂੰ ਸਮਝ ਸਕਦੇ ਹੋ।
ਜੇ ਨਸ਼ਾ ਖਤਮ ਜੇ ਨਸ਼ਾ ਖਤਮ ਹੁੰਦਾ, ਇਸ ਇਲਾਕੇ ਦੀਆਂ ਪ੍ਰੋਬਲਮ ਸਹੀ ਹੁੰਦੀਆਂ, ਤਾਂ ਮੈਂ ਅੱਜ ਐਮਐਲਏ ਹੁੰਦਾ।
सर, एक चीज पूछना चाहते हैं कि आपको लग रहा है कि नशे के कारण ही ये हुआ है?
ਇਹ
और ये जो बच्चा है विकास,
ਕਤਲ ਦੀ ਵਜ੍ਹਾ ਨਸ਼ਾ ਹੈ, ਇਹ ਪੁਲਿਸ ਤੁਹਾਨੂੰ ਕਲੀਅਰ ਕਰੇ।
अच्छा, इकलौता था ये लड़का?
ਇੱਕ ਬੜਾ, ਇੱਕ ਇਸੇ 1.5 ਸਾਲ, ਇੱਕ ਬੜਾ ਹੈ।
ਪਰ ਪਹਿਲਾਂ ਕੋਈ ਥ੍ਰੈਟ ਵਗੈਰਾ ਆਇਆ ਕਦੀ, ਕੋਈ ਗਾਲੀ ਗਲੋਚ, ਕੋਈ ਆਪਸ ਦੇ ਵਿੱਚ?
ਬੱਚਿਆਂ ਦਾ ਥ੍ਰੈਟ ਕੀ ਹੋਣਾ? ਮਾੜਾ ਮੋਟਾ ਕਦੇ ਘੂਰ ਵਗੈਰਾ ਤੇ ਬੱਚਿਆਂ ਦਾ ਥ੍ਰੈਟ ਕੀ ਹੋਣਾ? ਬੱਚਾ ਕਦੀ ਗਲੀ 'ਚ ਨਹੀਂ ਕਿਸੇ ਨੂੰ ਬੋਲਿਆ, ਬੱਚਿਆਂ ਦਾ ਥ੍ਰੈਟ ਕੀ ਹੋਣਾ? ਪਰ ਬੱਚੇ ਗਲਤ ਸੰਗਤ ਵੱਲ ਜਾ ਰਹੇ ਆ, ਗਲਤ ਦਿਸ਼ਾ ਵੱਲ ਜਾ ਰਹੇ ਆ। ਉਹਨੂੰ ਰੋਕਣ ਦੇ ਲਈ ਸਾਨੂੰ ਪਹਿਲ ਕਰਨੀ ਪਏਗੀ, ਸਾਨੂੰ ਲੋਕਾਂ ਨੂੰ ਅੱਗੇ ਆਉਣਾ ਪਏਗਾ। ਆਏ ਅੱਜ ਮੇਰੇ ਪਰਿਵਾਰ ਦਾ ਜੀ ਚਲਾ ਗਿਆ, ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿਸੇ ਹੋਰ ਦਾ ਬੱਚਾ ਨਾ ਜਾਵੇ, ਉਹਨੂੰ ਰੋਕਣ ਦੇ ਲਈ ਅਸੀਂ ਲੋਕ ਕੰਮ ਕਰੀਏ, ਔਰ ਤੇ ਪ੍ਰਯਾਸ ਕਰੀਏ। ਪੁਲਿਸ ਔਰ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਅੱਜ ਮੈਂ ਬੇਨਤੀ ਕਰ ਰਿਹਾ, ਹੱਥ ਜੋੜ ਰਿਹਾ, ਮੈਨੂੰ ਇਨਸਾਫ ਲੈਣਾ ਵੀ ਆਂਦਾ, ਮੈਨੂੰ ਲੜਨਾ ਵੀ ਆਂਦਾ, ਮੈਨੂੰ ਸੰਘਰਸ਼ ਕਰਨਾ ਵੀ ਆਂਦਾ, ਪਰ ਇਦਾਂ ਦੇ ਘਟੀਆ ਲੋਕ ਇਦਾਂ ਦੇ ਮੇਰੇ ਪਰਿਵਾਰ ਨੂੰ ਡਰਾ ਨਹੀਂ ਸਕਦੇ, ਮੇਰੇ ਪਰਿਵਾਰ ਨੂੰ ਧਮਕੀਆਂ ਨਹੀਂ ਦੇ ਸਕਦੇ, ਜਿਹੜੇ ਅੱਜ ਧਮਕੀਆਂ ਦੇ ਰਹੇ ਆ, ਮੈਨੂੰ ਮਜਬੂਰ ਕਰ ਰਹੇ ਆ ਸੜਕਾਂ ਤੇ ਉਤਰਨ ਦੇ।
ਤੁਸੀਂ FIR ਪੜ੍ਹੀ ਹੋਣੀ ਹੈ, ਕਿਹਦਾ ਕਿਹਦਾ ਕੀ ਨਾਂ ਹੈ?
ਇੱਕ ਬਾਈ ਨੇਮ ਕਾਲੂ ਹੈ, ਬਾਕੀ ਦੋ ਦੇ ਨਾਮ ਮੈਂ ਨਹੀਂ ਜਾਣਦੇ ਨਾ ਜਿਹੜੇ ਘਰ ਦੇ।
मतलब तीन लड़कों ने।
ਤਿੰਨ ਲੋਕ ਹੈ, ਪਰ ਜਿਹੜੀ ਕੜੀ ਬਈ ਕੜੀ ਜਿਹੜੀ ਚੈਨ ਜੁੜ ਰਹੀ ਹੈ, ਬੰਦੇ ਵਧ ਰਹੇ ਆ, ਕਿਉਂਕਿ ਇਹ ਇੱਕ ਰੈਲੀ ਤੋਂ ਆਏ ਸੀ, aam admi party ਦੀ ਇੱਕ ਰੈਲੀ ਸੀ ਧਾਰੀਵਾਲ ਕਾਦੀਆਂ ਬਲਕਾਰ ਸਿੰਘ ਦੀ, ਉੱਥੋਂ ਇਹ ਸ਼ਰਾਬ ਦੀਆਂ 6 ਬੋਤਲਾਂ ਲੈ ਕੇ ਆਏ ਸੀ। ਰੈਲੀ ਦੇ ਵਿੱਚ ਮੁੰਡੇ ਲੈ ਕੇ ਗਏ 30 40, ਉਹ ਸ਼ਰਾਬ ਦੀਆਂ 6 ਬੋਤਲਾਂ ਉਸ ਪਲਾਟ 'ਚ ਪੀਤੀ ਜਿੱਥੇ ਕਤਲ ਹੋਇਆ, ਤੇ ਇਹ ਉਸ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਹੈ, ਉਹ ਪੁਲਿਸ ਨੂੰ ਉਸ ਘਰ 'ਚ ਦੱਸ।
नहीं, विकास ने रोका था वहां पीने से? क्या बातचीत कुछ पता है?
ਮੈਨੂੰ ਪਤਾ ਹੀ ਨਹੀਂ ਨਾ, ਇਹੀ ਤੇ ਚੀਜ਼ ਪੁੱਛ ਰਹੇ ਨਾ ਵਾਰ-ਵਾਰ।
ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸੀਸੀਟੀਵੀ ਫੁਟੇਜ ਨਹੀਂ ਜਾਂ ਕਿਸ ਤਰ੍ਹਾਂ, ਇਹ ਚੀਜ਼ ਕਿੱਦਾਂ ਕਲੀਅਰ ਹੋਊਗੀ ਕਿ ਉੱਥੇ ਫਿਰ ਉਹ ਜਿਹੜੀ।
ਜਿੱਥੋਂ ਐਂਟਰੀ ਕਰਕੇ ਆਏ ਉੱਥੋਂ ਵੀਡੀਓ ਮਿਲ ਰਹੀ ਹੈ, ਲਾਈਵ ਵੀਡੀਓ ਨਹੀਂ ਮਿਲ ਰਹੀ।
ਕਾਲੂ ਕਿੱਥੇ ਦਾ ਰਹਿਣ ਵਾਲਾ? ਕਾਲੂ ਕਿੱਥੇ ਦਾ ਰਹਿਣ ਵਾਲਾ ਹੈ?
ਕਾਲੂ ਬਸਤੀ ਦਾਨਿਸ਼ਮੰਦਾ ਕਾਦੀਆਂ ਪੁਲੀ ਦੇ ਕੋਲ ਉਸਦਾ ਘਰ ਹੈ।
ਮੈਂ ਪਿਛਲੇ 3 ਸਾਲ ਤੋਂ ਕਦੀ ਬੋਲਿਆ ਨਹੀਂ। ਮੈਂ ਅੱਜ ਬੇਨਤੀ ਕਰਨਾ ਚਾਹੁੰਦਾ ਸਮਾਜ ਦੇ ਚੌਥੇ ਥੰਮ ਮੀਡੀਆ ਦੇ ਮਾਧਿਅਮ ਤੋਂ ਸ਼੍ਰੀ ਮਹਿੰਦਰ ਭਗਤ ਜੀ ਨੂੰ, ਜੋ ਸਾਡੇ ਇਲਾਕੇ ਦੇ ਐਮਐਲਏ ਹੈ ਤੇ ਮੇਰੇ ਲਈ ਮਾਣ ਵਾਲੀ ਗੱਲ ਹੈ, ਉਹ ਪੰਜਾਬ ਸਰਕਾਰ 'ਚ ਮੰਤਰੀ ਹੈ, ਕਿ ਬਾਊ ਜੀ, ਤੁਹਾਨੂੰ ਲੋਕਾਂ ਨੇ ਸ਼ਰਾਫਤ ਦੇ ਮੌਲ ਤੇ ਜਿਤਾਇਆ ਸੀ। ਤੁਹਾਡੇ ਪਿਤਾ ਜੀ ਭਗਤ ਚੂਨੀ ਲਾਲ ਜੀ, ਜਿਨ੍ਹਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ, ਇਹ ਉਸ ਸਥਾਨ ਤੇ ਖੜਾ ਜਿੱਥੇ ਹਰ ਇੱਕ ਨੇ ਆਉਣਾ, ਅੰਤਿਮ ਸਥਾਨ ਹੈ। ਔਰ ਜਦੋਂ ਲੜਕੇ ਦਾ ਸੰਸਕਾਰ ਹੋ ਰਿਹਾ ਸੀ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰ ਰਿਹਾ ਸੀ, ਸੱਚੇ ਪਾਤਸ਼ਾਹ, ਮੇਰੇ ਪੰਜਾਬ ਨੂੰ ਨਸ਼ਿਆਂ ਤੋਂ ਬਚਾ ਲੈ। ਰਾਜਨੀਤੀ 'ਚ ਮੈਨੂੰ 20 ਸਾਲ ਹੋ ਗਏ ਔਰ 20 ਸਾਲ 'ਚ ਪਹਿਲੀ ਵਾਰ ਮੈਂ ਡਰਿਆ ਕਿ ਅਸੀਂ ਆਪਣੇ ਬੱਚੇ ਕਿਵੇਂ ਬਚਾਵਾਂਗੇ, ਕਿਵੇਂ ਬਚਾਵਾਂਗੇ। ਅੱਜ ਸ਼ੀਤਲ ਅੰਗੁਰਾਲ ਦਾ ਭਤੀਜਾ ਨਹੀਂ ਗਿਆ ਉਹ, ਅੱਜ ਜਿਹੜੇ ਲੋਕ ਨਸ਼ੇ ਕਰ ਰਹੇ ਆ, ਜੋ ਉਹਨਾਂ ਮਾਵਾਂ ਦਾ ਪੁੱਤ ਚਲੇ ਗਿਆ। ਅੱਜ ਮੈਂ ਬਾਊ ਮਹਿੰਦਰ ਭਗਤ ਜੀ ਨੂੰ ਮਾਫੀ ਮੰਗ ਕੇ ਔਰ ਆਪਣਾ ਅਧਿਕਾਰ ਸਮਝ ਕੇ, ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਮੈਨੂੰ ਅਧਿਕਾਰ ਲੈ ਕੇ ਦਿੱਤਾ ਵੋਟ ਦਾ, ਚਾਹੇ ਮੈਂ ਉਹਨਾਂ ਨੂੰ ਵੋਟ ਪਾਈ ਚਾਹੇ ਨਹੀਂ ਪਾਈ, ਪਰ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟ ਪਾ ਕੇ 40,000 ਤੋਂ ਵੱਧ ਵੋਟਾਂ ਨਾਲ ਜਿਤਾਇਆ, ਅੱਜ ਇੱਕ ਇੱਕ ਵਿਅਕਤੀ ਪ੍ਰਦੀਪ ਖੁੱਲਰ ਦੀ ਜ਼ੁਬਾਨ ਤੋਂ ਇਹ ਮੰਗ ਕਰ ਰਿਹਾ, ਬਾਊ ਜੀ, ਕਿਰਪਾ ਕਰੋ, ਜਿਹੜੇ ਲੋਕ ਨਸ਼ੇ ਕਰ ਰਹੇ ਆ, ਜਿਹੜੇ ਤੁਹਾਡੇ ਪੁਲਿਸ ਅਫਸਰ ਇਹਨਾਂ ਨਸ਼ਾ ਵੇਚਣ ਵਾਲਿਆਂ ਦੀ ਸਪੋਰਟ ਕਰ ਰਹੇ ਆ, ਉਹਨਾਂ ਨੂੰ ਬਲੈਕ ਲਿਸਟ ਕਰਕੇ ਉਹਨਾਂ ਨੂੰ ਬਰਖਾਸਤ ਕਰੋ। ਅੱਜ ਮੇਰਾ ਪੰਜਾਬ ਜਿਹੜਾ, ਮੇਰੇ ਪੰਜਾਬ ਦਾ ਭਾਈਚਾਰਾ ਜਿਹੜਾ, ਮੇਰੇ ਪੰਜਾਬ ਦੇ ਨੌਜਵਾਨ ਜਿਹੜੇ ਆ, ਉਹ ਮਰ ਰਹੇ ਆ। ਔਰ ਮੈਂ ਇੱਕ ਗੱਲ ਕਹਿਣ ਤੋਂ ਹੋਰ ਗੁਰੇਜ਼ ਨਹੀਂ ਕਰਾਂਗਾ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਔਰ ਜੋ ਪੰਜਾਬ ਦੇ ਗ੍ਰਹਿ ਮੰਤਰੀ ਵੀ ਹੈ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਤੁਸੀਂ ਇੱਕ ਗਰੀਬ ਮਾਂ ਦੇ ਪੁੱਤ ਹੋ, ਤੁਸੀਂ ਗਰੀਬ ਤੇ ਗਰੀਬੀ ਨੂੰ ਜਾਣਦੇ ਹੋ। ਅੱਜ ਉਸ ਬਾਪ ਦਾ, ਉਸ ਮਾਂ ਦਾ ਕੀ ਹਾਲ ਹੈ ਜਿਹਦਾ ਪੁੱਤ ਮਰ ਗਿਆ। ਹੱਥ ਜੋੜ ਕੇ ਬੇਨਤੀ ਹੈ, ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ, ਪਰ ਅੱਜ ਮੇਰੇ ਪੰਜਾਬ ਨੂੰ ਬਚਾ ਲਓ। ਜੇ ਮੇਰੇ ਪੰਜਾਬ ਦਾ ਨੌਜਵਾਨ ਨਾ ਬਚਿਆ ਤੇ ਮੇਰਾ ਪੰਜਾਬ ਖਾਲੀ ਹੋ ਜਾਏਗਾ। ਪਹਿਲੇ ਜਿਹੜੇ ਬੱਚੇ ਪਲੱਸ 2 ਕਰਦੇ ਆ, ਉਹ ਕਹਿੰਦੇ ਬਾਹਰ ਜਾਣਾ। ਜਿਹੜਾ ਬੱਚਾ ਬਾਹਰ ਚਲੇ ਗਿਆ, ਉਹ ਪੰਜਾਬ ਦਾ ਰਹਿਣਾ ਹੀ ਨਹੀਂ, ਉਹ ਭਾਰਤ ਦਾ ਰਹਿਣਾ ਹੀ ਨਹੀਂ। ਤੇ ਜਿਹੜੇ ਬੱਚੇ ਰਹਿ ਗਏ, ਉਹ ਨਸ਼ਿਆਂ 'ਚ ਰੁਲ ਰਹੇ ਆ। ਅੱਜ ਹਰ ਇੱਕ ਮਾਂ, ਹਰ ਇੱਕ ਪਿਓ, ਹਰ ਇੱਕ ਭਰਾ ਔਰ ਪੰਜਾਬ ਨੂੰ ਪਿਆਰ ਕਰਨ ਵਾਲਾ ਵਿਅਕਤੀ ਕਹਿ ਰਿਹਾ ਕਿ ਸਾਡੇ ਪੰਜਾਬ ਨੂੰ ਬਚਾ ਲਓ। ਧੰਨਵਾਦ ਤੁਹਾਡਾ।